ਹਾਂ ਜੀ, ਖੜ ਜਾ।
ਮੈਂ ਤਾਂ ਐ ਕਹਿਣਾ,
ਹਾਂ ਜੀ।
ਖੜ ਜਾ, ਗਿਆ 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 ਗਿਆ।
ਤੂੰ ਦੇ ਮੈਨੂੰ ਆਰੀ।
ਹੈ ਜੀ।
ਆਰੀ।
ਆਰੀ।
ਆਰੀ ਆਰੀ।
ਹੜੀ ਪਾ।
ਵਿੱਚ ਜਗਰਾਵਾਂ ਦੇ ਲੱਗਦੀ ਰੌਸ਼ਨੀ ਭਾਰੀ।
ਬੈਲੀਆਂ ਦਾ ਇਕੱਠ ਹੋ ਗਿਆ ਤਾਂ ਬੋਤਲਾਂ ਮੰਗਾ ਲੀਆਂ ਚਾਲੀ।
ਅਰਜਨ ਬੈਲੀ ਨੇ ਹੱਥ ਜੋੜ ਕੇ ਗੰਡਾਸੀ ਮਾਰੀ।
ਜੋੜ ਕੇ ਗੰਡਾਸੀ ਮਾਰੀ।
ਕੀ ਬਾਤ ਹੈ ਯਾਰ, ਤੁਸੀਂ ਦੇਖ ਲਓ ਸੁਣਦੇ ਹੋਗੇ।
ਆ ਬਾਤ ਹੈ।
ਆਰੀ ਫੜਾ ਦੋ ਮੇਰਾ ਪੁੱਤ।
ਹੈਂ?
ਹਾਂਜੀ।
ਪਕਾਈ ਨਹੀਂ ਮਾਰਦੇ ਹੁੰਦੇ, ਤੱਤੇ
ਅੱਛਾ,
ਆਰੀ ਆਪ ਹੀ ਆ ਮੇਰੀ ਗੱਲ।
ਪਕਾਈ ਮਰੀ ਜਾਂਦੇ ਹੋ ਬੈਠੇ ਉਰੇ।
ਵਾਈਪਨ ਕਹਿੰਦਾ ਹੈ, ਵਾਈਪਨ ਲੈ ਬੜਾ।
ਹੈ ਕੀ
ਆ ਲਓ ਜੀ।
ਲਓ ਲਓ,
ਸਿੱਖੋਗੇ ਤੁਸੀਂ ਕੰਜਰ ਦਿਓ? ਦੇਖ ਲਓ ਮੈਨੂੰ,
ਛੋਟੇ ਤਾਂ
ਕੋਈ ਦੇਖ ਹੀ ਰਿਹਾ, ਦੇਖ ਹੀ ਰਿਹਾ।
ਮੈਨੂੰ ਦੇਖ ਲਓ, ਬੈਠੋ ਸਿੱਖ ਲਓ ਕੁਛ।
ਫਿਰ ਫਿਰ ਕਹਾਂਗੇ ਦੇਖਿਆ ਹੋਇਆ ਤੀ, ਅੱਖਾਂ ਉੱਲੇ ਹੋਇਆ ਕਤਲ।
ਹੈ ਹਾਂ, ਮੈਥੋਂ ਸਿੱਖੋ ਪੁੱਤ।
ਮੇਰੇ ਜੀ ਦੁੱਖ ਦੀ ਗੋਡੇ ਨੇ ਜੀ ਤਾਇਆ ਜੀ, ਨਹੀਂ ਤਾਂ ਮੈਂ ਚੀਰ ਦਿੰਦਾ, ਤੁਹਾਡੀਆਂ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਨੇ।
ਹਾਂ,
ਖੜ ਜਾ, ਖੜ ਜਾ ਮੇਰਾ ਵੀਰ।
ਤੁਸੀਂ ਖਾਧੇ ਹੋਏ ਨੇ ਕੌਂਚ ਦੇ ਵੀ।
ਹਾਏ ਹਾਏ,
ਮੈਂ ਤਾਂ ਕਿਉਂ ਕਿਉਂ ਦਾ ਕੌਲਾ ਪੀ ਜਾਂਦਾ ਸੀ ਹੈ।
ਆਹ ਕਿਆ
ਜਾ ਰਹੇ ਨੇ, ਉਹ ਜਾ ਰਹੇ ਨੇ।
ਆਪਣੀ ਮੌਤ ਵੱਢ ਰਹੇ ਆ।
ਐ ਕਰ,
ਹਾਂਜੀ, ਕੀ ਹੋ ਗਿਆ?
ਕਿਉਂ ਜੀ?
ਲਾ ਲਾ ਕੇ ਲਿਆ ਪੁੱਤ,
ਲੇਟ ਕਰੀ ਜਾਣਾ, ਗੜੀ ਸਾਹਿਬ ਦੂਰ ਹੈ,
ਫੁੱਲ ਤਾਂ ਜੀ ਆਪਾਂ ਹਰਦਵਾਰ ਪਾਵਾਂਗੇ।
ਲਿਆ ਮੇਰਾ ਪੁੱਤ।
ਹਰਿਦੁਆਰ ਟਾਈਮ ਲੱਗ ਜਾਣਾ ਪ੍ਰੋ, ਜੇ ਪੁਲਿਸ ਨੇ ਕੇਸ ਖੋਲ
ਕੀ ਹੋ ਗਿਆ ਯਾਰੀ ਨੂੰ?
ਆਰੀ ਲਾਉਣ ਵਾਲੀ ਐ ਮੱਲਾ, ਲਾਉਣ ਵਾਲੀ ਐ।
ਲਿਆ।
ਇਧਰੋਂ ਜਰਕ ਬਹੁਤ ਪਊ ਜੀ, ਮੈਂ ਵੜਦਾ, ਤੁਸੀਂ ਇੱਧਰ ਨੂੰ ਹੋ ਕੇ ਬੈਠੋ।
ਇਧਰੋਂ ਹੋਇਓ ਥੋੜਾ ਜਿਹਾ ਸਾਈਡ ਤੇ।
ਸੱਟ ਨਾ ਖਾ ਲਿਓ, ਇੱਧਰ ਨੂੰ ਹੋ ਕੇ ਬੈਠੋ।
ਲੈ,
ਆਹਾ, ਕਿਆ ਬਾਤ ਹੈ, ਇੱਥੋਂ ਚੀਰ ਪਾ। ਚੱਲ ਚੱਲ ਚੱਲ, ਆਉਣ ਦੇ।
ਤੁਸੀਂ ਇੱਧਰ ਨੂੰ ਹੋ ਕੇ ਬਹਿ ਜਾਓ ਜੀ, ਕਿਤੇ ਸੱਟ ਖਾ ਲਓ।
ਮੈਂ ਤਾਂ ਮੈਂ ਤਾਂ ਕੋਈ ਨਹੀਂ, ਮੈਂ ਜਮਾ
ਹੋਰ ਪਰਾ ਹੋਇਆ, ਚੀਰ ਵਧੀਆ ਪਊ।
ਸਾਰਾ ਤੁਸੀਂ ਇੱਧਰ
ਜਮਾ ਗੁਣੀਏ ਚਾ ਮੇਰਾ ਪੁੱਤ।
ਆਹਾ, ਰੰਗ ਬੰਨਿਆ ਪਿਆ।
ਇੱਧਰ ਨੂੰ ਹੋ ਕੇ ਬਹਿ ਜਾਓ ਜੀ।
ਗੱਲ ਕਾਹਦੀ ਆ?
ਤੁਹਾਡਾ
ਕਿਆ ਬਾਤ ਹੈ, ਕਿਆ ਬਾਤ ਹੈ।
ਲਾ ਦੇ ਮੇਰਾ ਪੁੱਤ, ਲਾ।
ਹਾਂ, ਮਧਾਣੀ ਚੀਰਾ ਪਤਾ, ਹੌਲੀ ਹੌਲੀ ਹੈ।
ਤੁਸੀਂ ਕੋਈ ਜੀ ਕੋਈ ਗਾ ਦਿਓ ਕੋਈ ਗੁਣ ਗਾਣ ਜੀ।
ਚੱਲ ਆ ਜਾ। ਮੇਰੇ ਪਿੰਡ ਦੀ ਉਹ ਨਹਿਰ ਨੂੰ
ਹਾਏ ਹਾਏ,
ਮੇਰਾ ਸਾਲਾ ਮਰ ਗਿਆ ਕੋਈ
ਸੁਨੇਹਾ ਦੇ ਦਿਓ, ਨੀ ਮੈਂ
ਕੋਈ ਨੀ, ਪਰਾਂ ਹੋ ਕੇ ਬਹਿ
ਹੈ।
ਫੇਰ ਤਾਰੀ
ਜਾਓ ਜੀ।
ਮੈਂ ਤਾਂ ਬੈਠਾ।
ਲਾਊਂ ਸਿਵਿਆਂ ਚ ਸੜ ਕੇ, ਨੀ ਮੈਂ ਕੁੱਜੇ ਵਿੱਚ ਆਊਂਗਾ ਸਵਾ ਬਣ ਕੇ।
ਆਹ, ਲੈ
ਆਖਰੀ ਸਲਾਮ ਯਾਰਾ
ਕਿਆ ਬਾਤ ਹੈ ਜੀ, ਓਏ ਲਓ ਜੀ।
ਤਾ ਧਾਰਮਿਕ ਗਾ ਪੁੱਤ।
ਜਾਂਦੀ ਵਾਰ ਦਾ, ਕੀ ਪਤਾ ਚੋਬਰ ਦੀ ਫੋਟੋ ਤੇ ਉਹ ਹੋ ਜਾਣਾ ਰਿਪ ਰਿਪ।
ਆਏ ਹਾਏ ਹਾਏ।
ਓਏ ਸਾਡੇ ਵਧੀਆ ਕਾਰਡ ਪੁਰਾਣੇ ਆ ਉਹ ਕਾਲੀ ਦਾ।